ਜੋ ਕਹਿੰਦੇ ਨੇ ਵੀ ਇਹ ਜੋ ਕੁਝ ਕੀਤਾ, ਇਹ ਮੇਰੇ ਸਵਰਗੀ ਮਾਤਾ ਪਿਤਾ ਜੀ ਨੇ ਇਹ ਥੰਮ੍ਹ ਬਣਵਾਇਆ ਸੀ, ਇਹ ਮੇਰੇ ਸਵਰਗੀ ਮਾਤਾ ਪਿਤਾ ਬਣਾ ਚੁੱਕੇ ਨੇ, ਹਨਾ। ਕਈ ਥਾਵਾਂ ਤੇ ਲਿਖਿਆ ਹੁੰਦਾ ਕਿ ਇਹ ਜਿਹੜੀ ਯਾਦਗਾਰ ਹੈ, ਇਹ ਫਲਾਣੇ ਬੰਦੇ ਦੀ ਯਾਦ ਦੇ ਵਿੱਚ ਇਸ ਸਥਾਨ ਨੂੰ ਬਣਾਇਆ ਗਿਆ। ਅਸੀਂ ਕਈ ਵਾਰੀ ਪੜ੍ਹਦੇ ਹਾਂ, ਸਵਰਗੀ ਮਾਤਾ ਫਲਾਣਾ, ਉਹਨਾਂ ਦਾ ਨਾਮ, ਉਹਨਾਂ ਦੀ ਯਾਦ ਵਿੱਚ ਇਹ ਕਮਰਾ ਬਣਾਇਆ ਗਿਆ, ਉਹਨਾਂ ਦੀ ਯਾਦ ਵਿੱਚ ਇਹ ਪਾਣੀ ਦਾ ਜਿਹੜਾ ਕੈਂਪ ਹੈ ਉਹ ਲਾਇਆ ਗਿਆ, ਉਹਨਾਂ ਦੀ ਯਾਦ ਵਿੱਚ ਜਿਹੜਾ ਇਹ ਮੈਡੀਸੀਨ, ਜਿਹੜਾ ਇਹ ਹਸਪਤਾਲ ਹੈ ਜਿੱਥੇ ਦਵਾਈਆਂ ਮਿਲਦੀਆਂ ਨੇ, ਇਹ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ। ਕਈ ਥਾਵਾਂ ਤੇ ਪੰਖਿਆਂ ਦੇ ਉੱਤੇ ਵੀ ਲਿਖਿਆ ਹੁੰਦਾ ਕਿ ਸਵਰਗੀ ਫਲਾਣੇ ਦੀ ਯਾਦ ਵਿੱਚ ਇਹ ਭੇਟ ਕੀਤਾ ਗਿਆ। ਇਹ ਜੋ ਕੁਝ ਵੀ ਹੈ, ਇਹ ਹੁੰਦਾ ਹੈ ਵੀ ਇਹ ਜੋ ਕੁਝ ਮੈਂ ਦੇ ਰਿਹਾ, ਇਹ ਮੈਂ ਦੇ ਰਿਹਾ। ਸਗੋਂ ਅਸੀਂ ਇਹ ਨਹੀਂ ਜਾਣਦੇ ਕਿ ਸਤਿਗੁਰੂ ਪਾਤਸ਼ਾਹ ਜੀ ਦੀ ਦਿੱਤੀ ਹੋਈਆਂ ਦਾਤਾਂ ਨੇ, ਇਹਨਾਂ ਦੇ ਉੱਤੇ ਸਾਡਾ ਕੋਈ ਜ਼ੋਰ ਨਹੀਂ ਹੈ। ਕਿਉਂਕਿ ਜਿਸ ਮਹਾਰਾਜ ਜੀ ਨੇ ਸਾਨੂੰ ਇਹ ਦਾਤਾਂ ਦੇ ਦਿੱਤੀਆਂ ਨੇ, ਜਿਨ੍ਹਾਂ ਦਾਤਾਂ ਨੂੰ ਅੱਜ ਅਸੀਂ ਵੱਧ ਚੜ੍ਹ ਕੇ ਬਤਾ ਰਹੇ ਨੇ, ਜਿਨ੍ਹਾਂ ਦਾਤਾਂ ਨੂੰ ਅਸੀਂ ਇਹ ਕਹਿ ਰਹੇ ਨੇ ਕਿ ਇਹ ਸਭ ਕੁਝ ਹੀ ਇੰਪੋਰਟੈਂਟ ਨੇ। ਇਹ ਦਾਤਾਂ ਜਿਹੜੀਆਂ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਖਾਣ ਦੇ ਪਕਵਾਨ, ਪਹਿਨਣ ਲਈ ਕੱਪੜਾ, ਓਢਣ ਲਈ ਚਾਦਰ ਤੇ ਸਿਰ ਢੱਕਣ ਦੇ ਲਈ ਮਕਾਨ ਦਿੱਤਾ ਹੈ, ਛੱਤ ਦਿੱਤੀ ਹੈ। ਇਹ ਸਤਿਗੁਰੂ ਪਾਤਸ਼ਾਹ ਜੀ ਦਾਤਾਂ ਨੇ, ਇਹਨਾਂ ਨੂੰ ਅਸੀਂ ਆਪਣੇ ਕੰਮਾਂ ਦੇ ਵਿੱਚ ਲੈ ਕੇ ਆਉਣਾ ਸੀ, ਇਹਨਾਂ ਦਾ ਭੋਗ ਵਿਲਾਸ ਵੀ ਕਰਨਾ ਸੀ, ਪਰ ਉਨਾ ਕਰਨਾ ਸੀ ਜਿੰਨਾ ਕੁ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਹੈ, ਜਿੰਨੀ ਸਾਨੂੰ ਇਹਦੀ ਲੋੜ ਹੈ। ਪਰ ਜੇ ਇਹ ਤੋਂ ਵੱਧ ਜੇ ਅਸੀਂ ਭੋਗ ਵਿਲਾਸ ਦੇ ਵਿੱਚ ਪੈ ਜਾਈਏ, ਜੇ ਅਸੀਂ ਆਪਣੇ, ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਗ੍ਰਸਤੀ ਜੀਵਨ ਦਿੱਤਾ ਹੈ, ਗ੍ਰਸਤੀ ਜੀਵਨ ਦਿੱਤਾ ਹੈ, ਆਪਣੀ ਵਹੁਟੀ ਹੈ ਸਾਡੀ, ਆਪਣੀ ਇਸਤਰੀ ਹੈ, ਉਹਦੇ ਨਾਲ ਆਪਾਂ ਜਿਵੇਂ ਮਰਜ਼ੀ ਸੰਭੋਗ ਕਰੀਏ, ਜਿਵੇਂ ਮਰਜ਼ੀ ਅਸੀਂ ਉਹਦੇ ਨਾਲ ਰਹੀਏ, ਜਿਵੇਂ ਮਰਜ਼ੀ ਅਸੀਂ ਉਹਦੇ ਨਾਲ ਖਾਈਏ, ਪੀਏ, ਉੱਠੀਏ, ਬੈਠੀਏ, ਜੋ ਮਰਜ਼ੀ ਅਸੀਂ ਉਹਦੇ ਨਾਲ ਕਰੀਏ, ਉਹ ਸਾਡੀ ਆਪਣੀ ਅਰਧਾਂਗਣੀ ਹੈ, ਆਪਣੀ ਆਪਣੀ ਇਸਤਰੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਪਰ ਜੇ ਤੂੰ ਪਰਾਈ ਇਸਤਰੀ ਦੇ ਨਾਲ ਸੰਭੋਗ ਕਰਦਾ ਹੈ, ਪਰਾਈ ਇਸਤਰੀ ਨੂੰ ਭੋਗਦਾ ਹੈ, ਪਰਾਈ ਇਸਤਰੀ ਤੇ ਅੱਖ ਰੱਖਦਾ ਹੈ, ਪਰਾਈ ਇਸਤਰੀ ਨੂੰ ਤੂੰ ਤੱਕਦਾ ਹੈ, ਫਿਰ ਤੇਰੇ ਲਈ ਬੜਾ ਤਕੜਾ ਪਾਪ ਹੈ। ਫਿਰ ਤੂੰ ਜਿਹੜੀ ਨਰਕ ਦੀ ਗੱਲ ਕਰਦਾ ਹੈ ਨਾ, ਉਹ ਸੱਚਮੁੱਚ ਤੇਰੇ ਲਈ ਬਣਿਆ ਹੋਇਆ ਹੈ। ਹੁਣ ਮਹਾਰਾਜ ਭਗਤ ਕਬੀਰ ਜੀ ਸਾਨੂੰ ਸਮਝਾਉਣਾ ਕੀ ਚਾਹੁੰਦੇ ਨੇ? ਮਹਾਰਾਜ ਭਗਤ ਕਬੀਰ ਜੀ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ, ਕਬੀਰ ਸੁਰਗ ਨਰਕ ਤੇ ਮਹਿ ਰਹੋ, ਸਤਿਗੁਰ ਕੇ ਪ੍ਰਸਾਦ, ਸਤਿਗੁਰ ਦੀ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ ਕਿ ਮੈਨੂੰ ਹੁਣ ਸੁਰਗ ਨਰਕ ਇਹਨਾਂ ਦੇ ਝਮੇਲਿਆਂ ਤੋਂ ਮੇਰਾ ਮਨ ਇਹਨਾਂ ਦੇ ਵਿੱਚ ਨਹੀਂ ਫਸਿਆ ਹੋਇਆ, ਨਾ ਮੈਨੂੰ ਇਹਨਾਂ ਦੀ ਪਰਵਾਹ ਹੈ ਕਿ ਸੁਰਗ ਮਿਲੇਗਾ ਜਾਂ ਨਰਕ ਮਿਲੇਗਾ, ਕਿਉਂਕਿ ਮੇਰਾ ਜਿਹੜਾ ਧਿਆਨ ਹੈ, ਮੇਰਾ ਜਿਹੜਾ ਪਿਆਰ ਹੈ, ਉਹ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਹੈ। ਅਕਾਲ ਪੁਰਖ ਦੇ ਚਰਨ ਕੀ ਨੇ? ਅਕਾਲ ਪੁਰਖ ਦੇ ਚਰਨ ਹੈ ਗੁਰੂ ਦਾ ਸ਼ਬਦ, ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਅਜੋਕੇ ਸਮੇਂ ਦੇ ਵਿੱਚ ਸਾਡੇ ਗੁਰੂ ਨੇ, ਉਹ ਸਾਡੇ ਮਾਰਗਦਰਸ਼ਕ ਨੇ, ਟੂਰ ਗਾਈਡਰ ਨੇ। ਉਹ ਸਾਨੂੰ ਦੱਸਦੇ ਨੇ ਸਹੀ ਰਸਤਾ ਕੀ ਹੈ, ਕਿਵੇਂ ਤੁਰਨਾ ਹੈ, ਕੀ ਕਰਨਾ ਹੈ, ਕਿਵੇਂ ਜੀਵਨ ਦੀ ਰੂਟੀਨ ਹੋਣੀ ਚਾਹੀਦੀ ਹੈ।